ਸੋ ਪ੍ਰੇਜ਼ ਲਾਰਡ, ਹਾਲੇਲੂਇਆ, ਜੈ ਮਸੀਹ ਕੀ। परमेश्वर ਕੇ ਅਤੀ ਸੁੰਦਰ ਨਾਮ ਕੀ ਮਹਿਮਾ ਅਤੇ ਵਡਿਆਈ ਹੋਵੇ। ਸੋ ਧੰਨਵਾਦ ਉਸ ਪਿਤਾ ਪਰਮੇਸ਼ਵਰ ਦਾ, ਜਿਸ ਪਰਮੇਸ਼ਵਰ ਨੇ ਅੱਜ ਦਾ ਸੁੰਦਰ ਦਿਨ ਸਾਨੂੰ ਇੱਕ ਵਾਰ ਫਿਰ ਤੋਂ ਬਖਸ਼ਿਆ ਕਿ ਅਸੀਂ ਪਰਮੇਸ਼ਵਰ ਦੀਆਂ ਗੱਲਾਂ ਨੂੰ ਜਾਣੀਏ ਅਤੇ ਉਹਦੇ ਪਵਿੱਤਰ ਵਚਨਾਂ ਦੇ ਵਿੱਚੋਂ ਕੁਝ ਗੱਲਾਂ ਨੂੰ ਸਿੱਖ ਸਕੀਏ। ਸੋ ਜਾਣੇ vachan ki sachai ਚੈਨਲ ਦੀ ਇੱਕ ਹੋਰ ਨਵੀਂ ਵੀਡੀਓ ਵਿੱਚ ਤੁਹਾਡਾ ਸਵਾਗਤ ਹੈ। ਬਾਈਬਲ ਦਾ ਸੋ ਬਾਈਬਲ ਦਾ ਅਦਭੁਤ ਤੇ ਗਹਿਰਾ ਗਿਆਨ ਨੂੰ ਜਾਣਨ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਤਾਂ ਕਿ ਪਰਮੇਸ਼ਰ ਦੀਆਂ ਹੋਰ ਵੀ ਅਦਭੁਤ ਤੇ ਆ ਪਰਮੇਸ਼ਰ ਦੇ ਗੂੜ੍ਹੇ ਗਿਆਨ ਨੂੰ ਤੁਸੀਂ ਸਿੱਖ ਸਕੋ, ਮੇਰੇ ਪਿਆਰਿਓ। ਸੋ ਅੱਜ ਦਾ ਜਿਹੜਾ ਸਾਡਾ ਟੌਪਿਕ ਆ, ਉਹ ਆ ਕਿਉਂ ਅਸੀਂ ਪ੍ਰਭੂ ਯੀਸ਼ੂ ਮਸੀਹ ਦੀ ਫੋਟੋ ਜਾਂ ਉਹਦੇ ਸਾਹਮਣੇ ਚੜਾਵਾ ਜਾਂ ਪ੍ਰਸ਼ਾਦ ਕਿਉਂ ਨਹੀਂ ਚੜਾਉਂਦੇ? ਕਿਉਂਕਿ ਮੈਂ ਜੋ ਪਿਛਲੀ ਸਭ ਤੋਂ ਪਹਿਲੀ ਵੀਡੀਓ ਪਾਈ ਸੀ, ਉਹਦੇ ਵਿੱਚ ਕਿਹਾ ਸੀ ਕਿ ਅਸੀਂ ਯੀਸ਼ੂ ਮਸੀਹ ਦੀ ਫੋਟੋ ਸਾਹਮਣੇ ਵੀ ਪ੍ਰਸ਼ਾਦ ਨਹੀਂ ਚੜਾਉਂਦੇ। ਤੋ ਮੇਰੇ ਪਿਆਰਿਓ, ਇੱਕ ਵਿਅਕਤੀ ਨੇ ਸਵਾਲ ਉਠਾਇਆ ਸੀ ਕਮੈਂਟ ਬਾਕਸ ਦੇ ਵਿੱਚ, ਕਿਉਂ ਨਹੀਂ ਤੁਸੀਂ ਚੜਾਉਂਦੇ ਕਰਕੇ ਸਾਡੇ ਮੁਹੱਲੇ ਦੇ ਵਿੱਚ ਇਦਾਂ ਹੁੰਦਾ, ਉਦਾਂ ਹੁੰਦਾ। ਮੇਰੇ ਪਿਆਰਿਓ, ਮੈਂ ਬਾਈਬਲ ਦੀ ਗੱਲ ਦੱਸਣ ਲੱਗਾ। ਮਨੁੱਖ ਆਪਣੀ ਸਵੈਮ ਮਰਜ਼ੀ ਨਾਲ ਜੋ ਮਰਜ਼ੀ ਕਰੀ ਜਾਵੇ, ਉਹ ਵੱਖਰੀ ਗੱਲ ਆ, ਲੇਕਿਨ ਬਾਈਬਲ ਕੀ ਦੱਸਦੀ ਆ ਕਿ ਅਸੀਂ ਕਿਉਂ ਨਹੀਂ ਚੜਾਉਂਦੇ ਜਾਂ ਕੀ ਪਰਮੇਸ਼ਵਰ ਇਹ ਚੜਾਵਾ ਸਾਡੇ ਤੋਂ ਮੰਗਦਾ ਜਾਂ ਨਹੀਂ। ਸੋ ਇਸ ਗੱਲਾਂ ਤੇ ਅਸੀਂ ਬੜੇ ਡੂੰਘੇ ਤਰੀਕੇ ਨਾਲ ਗੱਲ ਕਰਨ ਦੇ ਲਈ ਜਾ ਰਹੇ ਹਾਂ। ਜ਼ਰੂਰ ਇਸ ਵਿਸ਼ੇ ਨੂੰ ਪੂਰਾ ਸੁਣੋ, ਸਮਝੋ ਅਤੇ ਪਰਮੇਸ਼ਵਰ ਦੀ ਮਹਾਨ ਯੋਜਨਾ ਨੂੰ ਜਾਣੋ। ਸੋ ਆਈਏ ਇੱਕ ਵਚਨ ਪੜ੍ਹਦੇ ਹਾਂ ਸਭ ਤੋਂ ਪਹਿਲਾਂ, ਫਿਰ ਬਾਕੀ ਗੱਲਾਂ ਬਾਅਦ ਚ ਕਰਦੇ ਹਾਂ। ਪਹਿਲਾ ਸ਼ਮੂਏਲ ਪੰਦਰਾਂ ਬਾਬ, ਉਹਦਾ ਆਪਾਂ ਪੜਾਂਗੇ ਬਾਈ ਵਚਨ। ਸ਼ਮੂਏਲ ਨੇ ਕਹਾ ਕਿ ਯਹੋਵਾ ਮੇਲ ਬਲੀਆਂ ਅਤੇ ਹੋਮ ਬਲੀਆਂ ਤੋਂ ਪ੍ਰਸੰਨ ਹੁੰਦਾ ਹੈ, ਜਿੰਨਾ ਕਿ ਆਪਣੀ ਗੱਲ ਦੇ ਮੰਨੇ ਜਾਣ ਨਾਲ ਪ੍ਰਸੰਨ ਹੁੰਦਾ ਹੈ? ਸੁਣ, ਮੰਨਣਾ ਤੇ ਬਲੀ ਚੜਾਉਣ ਦੇ ਨਾਲੋਂ ਅਤੇ ਕੰਨ ਲਗਾਉਣਾ ਉੱਤਮ ਹੈ। ਹਾਲੇਲੂਇਆ। ਮੇਰੇ ਪਿਆਰਿਓ, ਇੱਥੇ ਜਗ੍ਹਾ ਤੇ ਸਾਫ਼ ਤੇ ਸਪਸ਼ਟ ਲਿਖਿਆ ਕਿ ਯਹੋਵਾ ਮੇਲ ਬਲੀਆਂ ਤੇ ਹੋਮ ਬਲੀਆਂ ਤੋਂ ਪ੍ਰਸੰਨ ਹੁੰਦਾ ਆ, ਜਿੰਨਾ ਕਿ ਆਪਣੀ ਗੱਲ ਦੇ ਮੰਨੇ ਜਾਣ ਦੇ ਨਾਲ ਕੀ ਹੁੰਦਾ ਆ? ਪ੍ਰਸੰਨ ਹੁੰਦਾ ਆ। ਮੇਰੇ ਅਜ਼ੀਜ਼ੋ, ਧਿਆਨ ਦੇ ਕੇ ਬਹੁਤ ਜ਼ਿਆਦਾ ਗੌਰ ਦੇ ਨਾਲ ਇਸ ਵਚਨ ਨੂੰ ਤੁਸੀਂ ਸਮਝਣਾ ਆ। ਕੀ ਯਹੋਵਾ ਪਰ ਯਾਨੀ ਪਰਮੇਸ਼ਵਰ ਮੇਲ ਬਲੀਆਂ ਤੇ ਹੋਮ ਬਲੀਆਂ ਨਾਲ ਪ੍ਰਸੰਨ ਹੁੰਦਾ? ਲਿਖਿਆ ਨਹੀਂ, ਉਹ ਇਸ ਗੱਲ ਨਾਲ ਪ੍ਰਸੰਨ ਹੁੰਦਾ ਕਿ ਇੱਕ ਵਿਅਕਤੀ ਮੇਰੀ ਗੱਲ ਨੂੰ ਸੁਣੇ ਅਤੇ ਉਹਨੂੰ ਸੁਣ ਕੇ ਮੰਨੇ। ਬੋਲੋ ਪ੍ਰੇਜ਼ ਦਾ ਲਾਰਡ। ਮੇਰੇ ਅਜ਼ੀਜ਼ੋ, ਕਈ ਵਾਰ ਮਨੁੱਖ ਨੂੰ ਲੱਗਦਾ ਕਿ ਸ਼ਾਇਦ ਮੈਂ ਪਰਮੇਸ਼ਵਰ ਦੇ ਅੱਗੇ ਚੜਾਵਾ ਚੜਾ ਕੇ ਆਪਣੇ ਪਾਪਾਂ ਦੀ ਮਾਫੀ ਪਾ ਲਵਾਂਗਾ, ਜਾਂ ਮੈਂ ਚੰਗਾ ਦਾਨ ਕਰਕੇ ਆਪਣੇ ਪਾਪਾਂ ਤੋਂ ਛੁਟਕਾਰਾ ਪਾ ਲਵਾਂਗਾ, ਜਾਂ ਆ ਕੁਝ ਲੋਕਾਂ ਦੀ ਮਦਦ ਕਰਕੇ ਮੈਂ ਆਪਣੀਆਂ ਕਮੀਆਂ ਨੂੰ ਛੁਪਾ ਲਵਾਂਗਾ। ਪਰ ਬਾਈਬਲ ਕੀ ਦੱਸਦੀ ਆ ਕਿ ਪਰਮੇਸ਼ਰ ਮੇਲ ਬਲੀਆਂ ਤੇ ਹੋਮ ਬਲੀਆਂ ਨਾਲ ਖੁਸ਼ ਨਹੀਂ ਹੁੰਦਾ। ਉਹ ਕਿਹੜੀ ਗੱਲ ਨਾਲ ਖੁਸ਼ ਹੁੰਦਾ? ਕਿ ਮਨੁੱਖ ਮੇਰੀ ਗੱਲ ਨੂੰ ਸੁਣੇ ਅਤੇ ਉਹਨੂੰ ਮੰਨੇ। ਇਸ ਗੱਲ ਤੋਂ ਯਹੋਵਾ ਪਰਮੇਸ਼ਰ ਕੀ ਹੁੰਦਾ ਆ? ਪ੍ਰਸੰਨ ਹੁੰਦਾ ਆ। ਮੇਰੇ ਅਜ਼ੀਜ਼ੋ, ਜੇਕਰ ਤੁਸੀਂ ਉਹਦੀ ਗੱਲ ਨੂੰ ਨਹੀਂ ਮੰਨਦੇ, ਉਹਦੇ ਵਚਨ ਨੂੰ ਫੋਲੋ ਨਹੀਂ ਕਰਦੇ, ਫਿਰ ਤੁਸੀਂ ਫੇਰ ਭਾਵੇਂ ਤੁਸੀਂ ਮੇਰੇ ਪਿਆਰੋ ਅਲੱਗ-ਅਲੱਗ ਮਠਿਆਈਆਂ, ਅਲੱਗ-ਅਲੱਗ ਚੀਜ਼ਾਂ ਉਹਦੇ ਅੱਗੇ ਰੱਖ ਦਵੋ, ਪਰਮੇਸ਼ਵਰ ਨੂੰ ਇਹ ਚੀਜ਼ਾਂ ਨਹੀਂ ਚਾਹੀਦੀਆਂ। ਪਰਮੇਸ਼ਵਰ ਨੂੰ ਚਾਹੀਦਾ ਕਿ ਇੱਕ ਵਿਅਕਤੀ ਮੇਰੀ ਗੱਲ ਨੂੰ ਸੁਣੇ ਤੇ ਉਹਨੂੰ ਮੰਨੇ। ਪਰ ਦੁੱਖ ਦੀ ਗੱਲ, ਅੱਜ ਪਰਮੇਸ਼ਵਰ ਨੂੰ ਸਾਰੇ ਰਿਸ਼ਵਤ ਦੇਣ ਦੇ ਲਈ ਤਿਆਰ ਹੋ ਜਾਂਦੇ ਆ। ਪਰਮੇਸ਼ਰ ਮੇਰਾ ਆਹ ਕੰਮ ਬਣਾ ਦੇ, ਮੈਂ ਲੋਕਾਂ ਦੇ ਵਿੱਚ ਲੰਗਰ ਲਗਾ ਦਿਆਂਗਾ। ਲੇਕਿਨ ਮੇਰੇ ਅਜ਼ੀਜ਼ੋ, ਧਿਆਨ ਦੇ ਕੇ ਸੁਣਿਓ, ਇਹ ਚੀਜ਼ਾਂ ਕਰਨੀਆਂ ਸਾਨੂੰ ਸੌਖੀਆਂ ਲੱਗਦੀਆਂ, ਪਰ ਪਰਮੇਸ਼ਵਰ ਦੀ ਗੱਲ ਨੂੰ ਮੰਨਣਾ ਸਾਨੂੰ ਔਖਾ ਲੱਗਦਾ। ਤੇ ਵਚਨ 'ਚ ਲਿਖਿਆ, ਪਰਮੇਸ਼ਵਰ ਨੇ ਖੁਸ਼ੀ ਆਪਣੀ ਗੱਲ ਤੋਂ ਮੰਨੇ ਜਾਣ ਦੇ ਦੁਆਰਾ ਹੋਣਾ ਆ। ਇਸ ਕਰਕੇ ਅਜ਼ੀਜ਼ੋ, ਬਾਈਬਲ ਦਾ ਪਰਮੇਸ਼ਵਰ ਕਿਸੇ ਚੜਾਵੇ ਤੋਂ ਪ੍ਰਸੰਨ ਨਹੀਂ ਹੁੰਦਾ, ਲੱਡੂਆਂ ਤੋਂ ਪ੍ਰਸੰਨ ਨਹੀਂ ਹੁੰਦਾ। ਬਾਈਬਲ ਦੇ ਪਰਮੇਸ਼ਵਰ ਨੂੰ ਖੁਸ਼ ਕਰਨਾ ਆ ਤੇ ਉਹਦੀ ਗੱਲ ਨੂੰ ਮੰਨਣਾ ਪੈਣਾ ਤੁਹਾਨੂੰ। ਬੋਲੋ ਹਾਲੇਲੂਇਆ। ਇਸ ਕਰਕੇ ਬਾਈਬਲ ਨੂੰ ਜਿਹੜੇ ਜਾਣਦੇ ਆ ਜਾਂ ਅਸਲ ਪਰਮੇਸ਼ਵਰ ਯਾਨੀ ਬਾਈਬਲ ਦੇ ਗੂੜ ਗਿਆਨ ਨੂੰ ਜਿਹੜੇ ਲੋਕ ਜਾਣਦੇ ਆ, ਉਹ ਕਦੀ ਵੀ ਪਰਮੇਸ਼ਵਰ ਦੇ ਅੱਗੇ ਬਲੀਦਾਨ ਨਹੀਂ ਚੜਾਉਂਦੇ, ਯਾਨੀ ਪ੍ਰਸ਼ਾਦ ਨਹੀਂ ਚੜਾਉਂਦੇ, ਲੱਡੂ ਨਹੀਂ ਚੜਾਉਂਦੇ। ਮੇਰੇ ਪਿਆਰਿਓ, ਉਹਨਾਂ ਨੂੰ ਪਤਾ ਆ ਸਾਡਾ ਪਰਮੇਸ਼ਵਰ ਇਹਨਾਂ ਚੀਜ਼ਾਂ ਦਾ ਭੁੱਖਾ ਨਹੀਂ। ਉਹਨੂੰ ਜੇ ਖੁਸ਼ ਕਰਨਾ ਤੇ ਸਾਨੂੰ ਉਹਦੀ ਗੱਲ ਨੂੰ ਮੰਨਣਾ ਪੈਣਾ। ਇੱਕ ਹੋਰ ਵਚਨ ਦੇਖਦੇ ਹਾਂ, ਫਿਰ ਅਸੀਂ ਥੋੜਾ ਡਿਟੇਲ ਦੇ ਨਾਲ ਹੋਰ ਗੱਲ ਕਰਾਂਗੇ। ਹੋਸ਼ੇ ਦੀ ਕਿਤਾਬ, ਉਹਦਾ ਛੇ ਬਾਬ, ਉਹਦਾ ਛੇ ਵਚਨ ਅਸੀਂ ਇਹਦੇ ਨਾਲ ਪੜ੍ਹ ਲਵਾਂਗੇ। ਸੋ ਇਸ ਜਗ੍ਹਾ ਤੇ ਲਿਖਿਆ, ਕਿਉਂਕਿ ਮੈਂ ਬਲੀਦਾਨ ਦੇ ਨਾਲ ਨਹੀਂ, ਸਥਿਰ ਪ੍ਰੇਮ ਦੇ ਨਾਲ ਪ੍ਰਸੰਨ ਹੁੰਨਾ ਆ, ਅਤੇ ਹੋਮ ਬਲੀਆਂ ਤੋਂ ਅਧਿਕ ਮੈਂ ਇਹ ਚਾਹੁੰਦਾ ਕਿ ਲੋਕ ਪਰਮੇਸ਼ਵਰ ਦਾ ਗਿਆਨ ਰੱਖਣ। ਮੇਰੇ ਅਜ਼ੀਜ਼ੋ, ਮੈਂ ਤੁਹਾਨੂੰ ਦੱਸ ਰਿਹਾ ਸੀ ਕਿ ਪਰਮੇਸ਼ਵਰ ਦੇ ਗਿਆਨ ਨਾ ਹੋਣ ਦੇ ਕਰਕੇ ਲੋਕ ਆਪਣੀ ਆਪਣੀ ਮਰਜ਼ੀ, ਆਪਣੇ ਆਪਣੇ ਤਰੀਕੇ ਦੇ ਨਾਲ ਖੁਦਾ ਨੂੰ ਪ੍ਰਸੰਨ ਕਰ ਰਹੇ ਆ। ਪਰ ਪਰਮੇਸ਼ਵਰ ਦਾ ਸਭ ਤੋਂ ਪਹਿਲਾਂ ਸਾਨੂੰ ਗਿਆਨ ਹੋਣਾ ਚਾਹੀਦਾ ਕਿ ਪਰਮੇਸ਼ਵਰ ਹੋਮ ਬਲੀਆਂ ਦੇ ਨਾਲ ਖੁਸ਼ ਨਹੀਂ ਹੋਣਾ। ਪਰਮੇਸ਼ਵਰ ਨੂੰ ਖੁਸ਼ ਕਰਨਾ ਤੇ ਤੁਹਾਨੂੰ ਉਹਦੀ ਆਗਿਆ ਦੇ ਨਾਲ ਖੁਸ਼ ਕਰਨਾ ਪੈਣਾ, ਤੁਹਾਨੂੰ ਉਹਨੂੰ ਆਪਣੇ ਵਚ ਉਹਦੇ ਵਚਨ ਨੂੰ ਮੰਨ ਕੇ ਖੁਸ਼ ਕਰਨਾ ਪੈਣਾ। ਮੇਰੇ ਅਜ਼ੀਜ਼ੋ, ਸਭ ਤੋਂ ਵੱਡੀ ਤੇ ਅਹਿਮ ਗੱਲ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਕਿ ਜਿਹੜਾ ਸਰਵ ਸ਼ਕਤੀਮਾਨ ਪਰਮੇਸ਼ਵਰ ਆ, ਸ੍ਰਿਸ਼ਟੀ ਕਰਤਾ, ਇਹਦਾ ਮਤਲਬ ਕੀ ਆ ਕਿ ਉਹ ਸ੍ਰਿਸ਼ਟੀ ਕਰਤਾ ਪਰਮੇਸ਼ਵਰ ਆ। ਉਹਨੇ ਸਾਡੇ ਲਈ ਇਸ ਧਰਤੀ ਤੇ ਕੇਲੇ ਦਾ ਪੇੜ ਉਪਜਾਊ ਕੀਤਾ। ਕਿਸ ਲਈ ਕੀਤਾ? ਕਿ ਤੁਸੀਂ ਕੇਲੇ ਤੋੜ ਕੇ ਪਰਮੇਸ਼ਰ ਨੂੰ ਚੜਾਓ? ਨਹੀਂ, ਇਨਸਾਨ ਦੇ ਲਈ। ਉਸ ਪਰਮੇਸ਼ਵਰ ਨੇ ਇਸ ਧਰਤੀ ਦੇ ਉੱਤੇ ਨਾਲੀ ਨਾਰੀਅਲ ਦਾ ਪੇੜ ਉਗਾਇਆ, ਇਸ ਵਾਸਤੇ ਕਿ ਤੁਸੀਂ ਉਹਨੂੰ ਤੋੜ ਕੇ ਮੇਰੇ ਅੱਗੇ ਚੜਾਓ? ਨਹੀਂ, ਇਨਸਾਨ ਦੇ ਲਈ। ਮੇਰੇ ਪ੍ਰਿਯੋ, ਇਸ ਧਰਤੀ ਦੇ ਉੱਤੇ ਜਿੰਨੀਆਂ ਵੀ ਖਾਣ ਵਾਲੀਆਂ ਚੀਜ਼ਾਂ ਆ, ਉਹ ਪਰਮੇਸ਼ਵਰ ਨੇ ਆਪਣੇ ਲਈ ਨਹੀਂ ਬਣਾਈਆਂ, ਉਹ ਮਨੁੱਖਾਂ ਦੇ ਲਈ ਬਣਾਈਆਂ ਗਈਆਂ ਆ ਕਿ ਮਨੁੱਖ ਇਹਨਾਂ ਦੇ ਨਾਲ ਆਪਣਾ ਪੇਟ ਭਰੇ ਅਤੇ ਆਪਣੇ ਸਿਰਜਣਹਾਰ ਨੂੰ ਯਾਦ ਰੱਖੇ। ਪਰਮੇਸ਼ਵਰ ਲੈਣ ਵਾਲਾ ਨਹੀਂ, ਦੇਣ ਵਾਲਾ ਪਰਮੇਸ਼ਵਰ ਆ। ਹਾਲੇਲੂਇਆ। ਤੁਸੀਂ ਇੱਕ ਕੇਲਾ ਦੇ ਕੇ, ਨਾਰੀਅਲ ਦੇ ਕੇ ਤੁਹਾਨੂੰ ਲੱਗਦਾ ਸਾਡਾ ਪ੍ਰਭੂ ਖੁਸ਼ ਹੋ ਜਾਏਗਾ ਕਰਕੇ? ਇਹ ਪਰਮੇਸ਼ਵਰ ਨੇ ਆਪਣੇ ਵਾਸਤੇ ਚੀਜ਼ਾਂ ਬਣਾਈਆਂ? ਨਹੀਂ, ਇਹ ਤੁਹਾਡੇ ਵਾਸਤੇ ਨੇ। ਪਰਮੇਸ਼ਵਰ ਨੂੰ ਕੁਝ ਨਹੀਂ ਚਾਹੀਦਾ, ਪਰਮੇਸ਼ਵਰ ਨੂੰ ਸਿਰਫ ਚਾਹੀਦਾ ਆ ਕਿ ਤੁਸੀਂ ਉਹਦੀਆਂ ਵਚਨਾਂ ਨੂੰ ਫੋਲੋ ਕਰੋ, ਉਹਦੀ ਬਾਣੀ ਨੂੰ ਫੋਲੋ ਕਰੋ, ਜੋ ਪਰਮੇਸ਼ਵਰ ਸਾਡਾ ਸਾਨੂੰ ਆਗਿਆਵਾਂ ਦਿੰਦਾ ਆ। ਬੋਲੋ ਹਾਲੇਲੂਇਆ। ਮੇਰੇ ਅਜ਼ੀਜ਼ੋ, ਉਹ ਸਰਵ ਸ਼ਕਤੀਮਾਨ ਪਰਮੇਸ਼ਵਰ ਆ, ਉਹ ਸਭ ਕੁਝ ਦੇਣ ਵਾਲਾ ਖੁਦਾ ਆ। ਬਾਈਬਲ ਦੇ ਵਿੱਚ ਇੱਕ ਸ਼ਬਦ ਜਾਂ ਇੱਕ ਨਾਮ ਪਰਮੇਸ਼ਰ ਨੂੰ ਦਿੱਤਾ ਗਿਆ, ਯਹੋਵਾ ਯਰੀ ਖੁਦਾ, ਯਾਨੀ ਕਿ ਸਾਡੀਆਂ ਲੋੜੀਂਦੀਆਂ ਚੀਜ਼ਾਂ ਸਾਨੂੰ ਮੁਹੱਈਆ ਦੇਣ ਵਾਲਾ, ਮੁਹੱਈਆ ਕਰਕੇ ਦੇਣ ਵਾਲਾ ਪਰਮੇਸ਼ਵਰ। ਇਸ ਕਰਕੇ ਇਹ ਚੀਜ਼ਾਂ ਉਹਨੇ ਸਾਨੂੰ ਮੁਹੱਈਆ ਕਰਕੇ ਦਿੱਤੀਆਂ, ਆਪ ਖਾਣ ਦੇ ਲਈ ਨਹੀਂ, ਕਿਉਂਕਿ ਉਹ ਇੱਕ ਸਰਵ ਸ਼ਕਤੀਮਾਨ ਵਚਨ ਤੇ ਆਤਮਾ ਪਰਮੇਸ਼ਵਰ ਆ। ਉਹਨੂੰ ਇਹਨਾਂ ਚੀਜ਼ਾਂ ਦੀ ਲੋੜ ਨਹੀਂ। ਉਹਨੂੰ ਉਹ ਤੁਹਾਡੇ ਤੋਂ ਇੱਕ ਹੀ ਮੰਗ ਕਰਦਾ ਕਿ ਤੁਸੀਂ ਪਰਮੇਸ਼ਵਰ ਦੀ ਗੱਲ ਨੂੰ ਮੰਨੋ। ਮੇਰੇ ਪਿਆਰਿਓ, ਮੰਨਣਾ ਤੇ ਸਾਡੇ ਤੋਂ ਹੁੰਦਾ ਨਹੀਂ, ਪਰ ਅਸੀਂ ਪਰਮੇਸ਼ਵਰ ਨੂੰ ਇਹਨਾਂ ਚੀਜ਼ਾਂ ਦੀ ਰਿਸ਼ਵਤ ਦੇ ਕੇ ਖੁਸ਼ ਕਰਨ ਦੀ ਕੋਸ਼ਿਸ਼ ਕਰਦੇ ਆ। ਪਰ ਇਹ ਚੀਜ਼ਾਂ ਖੁਦਾ ਨੂੰ ਨਹੀਂ ਚਾਹੀਦੀਆਂ, ਇਹ ਤੁਹਾਡੇ ਲਈ ਆ। ਮੇਰੇ ਅਜ਼ੀਜ਼ੋ, ਇਸੇ ਕਰਕੇ ਮਸੀਹ ਲੋਕ ਜਿਹੜੇ ਆ, ਉਹ ਕਦੀ ਵੀ ਯੀਸ਼ੂ ਮਸੀਹ ਦੀ ਫੋਟੋ ਦੇ ਸਾਹਮਣੇ ਨਾ ਫੋਟੋ ਨੂੰ ਮੰਨਦੇ ਆ, ਨਾ ਉਹਦੇ ਸਾਹਮਣੇ ਕੋਈ ਭੋਗ ਜਾਂ ਪ੍ਰਸ਼ਾਦ ਚੜਾਉਂਦੇ ਆ। ਉਹ ਜਦੋਂ ਵੀ ਕੋਈ ਖਾਣਾ ਜਾਂ ਰੋਟੀ ਖਾਂਦੇ ਆ, ਇੱਕ ਕੰਮ ਜ਼ਰੂਰ ਕਰਦੇ ਆ, ਪਰਮੇਸ਼ਵਰ ਇਸ ਰੋਟੀ ਦੇ ਲਈ ਤੇਰਾ ਧੰਨਵਾਦ। ਕਿੰਨੇ ਇਹੋ ਜਿਹੇ ਲੋਕ ਆ ਜਿਹੜੇ ਭੁੱਖੇ ਸੌ ਜਾਂਦੇ ਆ, ਪਰ ਮੈਂ ਉਹਨਾਂ ਦੇ ਨਾਲੋਂ ਚੰਗਾ ਨਹੀਂ, ਪਰ ਤੇਰਾ ਧੰਨਵਾਦ ਕਿ ਤੂੰ ਇਹ ਖਾਣਾ ਮੈਨੂੰ ਦਿੱਤਾ ਆ। ਉਹ ਭੋਗ ਨਹੀਂ ਲਾਉਂਦੇ, ਉਹ ਪਰਮੇਸ਼ਵਰ ਦੀਆਂ ਦਿੱਤੀਆਂ ਹੋਈਆਂ ਚੀਜ਼ਾਂ ਦਾ ਧੰਨਵਾਦ ਕਰਦੇ ਆ। ਖੁਦਾ, ਇਸ ਰੋਟੀ ਦੇ ਲਈ ਤੇਰਾ ਧੰਨਵਾਦ। ਖੁਦਾ, ਇਸ ਮਿੱਠੇ ਦੇ ਲਈ ਤੇਰਾ ਧੰਨਵਾਦ। ਖੁਦਾ, ਇਸ ਕਾਰੋਬਾਰ ਦੇ ਲਈ, ਇਸ ਗੱਡੀ ਦੇ ਲਈ ਤੇਰਾ ਧੰਨਵਾਦ ਕਰਕੇ। ਉਹ ਹਰ ਚੀਜ਼ ਦੇ ਵਿੱਚ ਪਰਮੇਸ਼ਵਰ ਦਾ ਸ਼ੁਕਰ ਕਰਦੇ ਆ, ਨਾ ਕਿ ਮੇਰੇ ਪ੍ਰਿਯੋ ਖੁਦਾ ਨੂੰ ਉਸ ਚੀਜ਼ ਦਾ ਭੋਗ ਲਗਾ ਕੇ ਉਹਨੂੰ ਪਹਿਲਾਂ ਖਵਾ ਕੇ ਤੇ ਆਪ ਖਾਂਦੇ ਆ। ਪਰ ਮੇਰੇ ਅਜ਼ੀਜ਼ੋ, ਪਰਮੇਸ਼ਰ ਨੂੰ ਇਹ ਚੀਜ਼ਾਂ ਨਹੀਂ ਚਾਹੀਦੀਆਂ। ਇਹ ਚੀਜ਼ਾਂ ਤੁਹਾਡੇ ਵਾਸਤੇ ਆ। ਖੁਦਾ ਦੇ ਲਈ ਇੱਕ ਹੀ ਚੀਜ਼ ਤੁਸੀਂ ਉਹਨੂੰ ਚੜਾ ਸਕਦੇ ਹੋ, ਉਹ ਆ ਤੁਹਾਡੇ ਹੋਠਾਂ ਦਾ ਬਲੀਦਾਨ। ਜਿੰਨਾ ਉਹਦਾ ਵਡਿਆਈ, ਉਹਦੀ ਮਹਿਮਾ, ਉਹਦੀ ਸਤੂਤੀ ਗਾਨ ਕੀਤਾ ਜਾਂਦਾ, ਉਹ ਕਰੋ। ਇਹੀ ਇੱਕ ਚੜਾਵਾ ਆ ਜਿਹੜਾ ਪਰਮੇਸ਼ਰ ਕਬੂਲ ਕਰਦਾ, ਤੁਹਾਡੇ ਹੋਠਾਂ ਦਾ ਬਲੀਦਾਨ, ਤੁਹਾਡੇ ਹੋਠਾਂ ਦਾ ਚੜਾਵਾ। ਜਦੋਂ ਤੁਸੀਂ ਉਸ ਪਰਮੇਸ਼ਵਰ ਦੀ ਤਾਰੀਫ ਕਰਦੇ ਹੋ, ਉਹਦੀ ਵਡਿਆਈ ਕਰਦੇ ਹੋ, ਪਰਮੇਸ਼ਵਰ ਬਸ ਇਹ ਵਡਿਆਈ ਤੁਹਾਡੇ ਤੋਂ ਮੰਗਦਾ। ਉਹਨੂੰ ਕੋਈ ਤੁਹਾਡਾ ਆ ਲੱਡੂ ਨਹੀਂ ਚਾਹੀਦੇ, ਉਹਨੂੰ ਖੀਰ ਨਹੀਂ ਚਾਹੀਦੀ। ਮੇਰੇ ਪ੍ਰਿਯੋ, ਇਹ ਸਭ ਚੀਜ਼ਾਂ ਤੁਹਾਡੇ ਵਾਸਤੇ ਆ। ਮੇਰੇ ਅਜ਼ੀਜ਼ੋ, ਉਹਨੂੰ ਜੇਕਰ ਖੁਸ਼ ਕਰਨਾ ਤੇ ਉਹਦੀ ਆਗਿਆ ਨੂੰ ਮੰਨ ਕੇ ਖੁਸ਼ ਕਰਨਾ ਪੈਣਾ। ਇਹ ਚੀਜ਼ਾਂ ਜਾਂ ਇਹ ਛੋਟੀਆਂ-ਮੋਟੀਆਂ ਰਿਸ਼ਵਤਾਂ ਦੇ ਕੇ ਪ੍ਰਭੂ ਨੇ ਖੁਸ਼ ਨਹੀਂ ਹੋਣਾ। ਇਨਸਾਨ ਖੁਸ਼ ਹੋ ਜਾਏਗਾ, ਪ੍ਰਭੂ ਪ੍ਰਸੰਨ ਨਹੀਂ ਹੋਏਗਾ ਮੇਰੇ ਅਜ਼ੀਜ਼ੋ। ਇਸ ਕਰਕੇ ਅਸੀਂ ਮਸੀਹ ਲੋਕ ਆਗਿਆ ਪਾਲਣ ਦੇ ਵਿੱਚ ਧਿਆਨ ਦਿੰਦੇ ਹਾਂ, ਨਾ ਕਿ ਪਰਮੇਸ਼ਰ ਨੂੰ ਕੋਈ ਚੜਾਵਾ ਜਾਂ ਕੋਈ ਫਲ ਜਾਂ ਸਬਜ਼ੀ ਜਾਂ ਕੋਈ ਆ ਮਠਿਆਈ ਦੇ ਕੇ ਅਸੀਂ ਪ੍ਰਭੂ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਨਹੀਂ। ਸਾਨੂੰ ਪਤਾ ਉਹਨੇ ਪ੍ਰਸੰਨ ਹੋਣਾ ਹੀ ਨਹੀਂ। ਅਸੀਂ ਇਸ sachai ਤੋਂ, ਇਸ ਗਿਆਨ ਤੋਂ ਵਾਕਿਫ ਹਾਂ। ਇਸ ਕਰਕੇ ਅਸੀਂ ਪਰਮੇਸ਼ਰ ਦੀ ਆਗਿਆ ਪਾਲਣ ਵੱਲ ਧਿਆਨ ਦਿੰਦੇ ਹਾਂ। ਸੋ ਮੈਂ ਆਸ਼ਾ ਕਰਦਾ ਇਹ ਚੀਜ਼ ਤੁਹਾਨੂੰ ਸਮਝ ਆਈ, ਉਸ ਵੀਰ ਨੂੰ ਵੀ ਸਮਝ ਆ ਗਈ ਹੋਏਗੀ ਜਿਹੜਾ ਕਹਿੰਦਾ ਕਿ ਕਿ ਕਿਉਂ ਨਹੀਂ ਮਸੀਹ ਲੋਕ ਕਰਦੇ ਕਰਕੇ। ਸੋ ਮੈਂ ਆਸ਼ਾ ਕਰਦਾ ਹਾਂ ਪ੍ਰਭੂ ਇਹਨਾਂ ਗੱਲਾਂ ਦੇ ਦੁਆਰਾ ਤੁਹਾਨੂੰ ਵੀ ਤੇ ਸਾਡੇ ਮਸੀਹ ਭੈਣ ਭਾਈਆਂ ਨੂੰ ਵੀ ਆਸ਼ੀਸ਼ ਤੇ ਬਰਕਤ ਦੇਵੇ। ਹਾਂ, ਇੱਕ ਚੀਜ਼ ਯਾਦ ਰੱਖਿਓ, ਜੇਕਰ ਤੁਸੀਂ ਮਸੀਹ ਹੋ ਕੇ ਇਹੋ ਜਿਹਾ ਕੰਮ ਕਰਦੇ ਹੋ ਤੇ ਅੱਜ ਤੋਂ ਕਰਨਾ ਬੰਦ ਕਰ ਦਿਓ, ਕਿਉਂਕਿ ਪਰਮੇਸ਼ਵਰ ਨੇ ਇਹਨਾਂ ਚੀਜ਼ਾਂ ਨਾਲ ਖੁਸ਼ ਨਹੀਂ ਹੋਣਾ। ਪਰਮੇਸ਼ਵਰ ਨੂੰ ਖੁਸ਼ ਕਰਨਾ ਆ ਤੇ ਉਹਦੇ ਵਚਨ ਨੂੰ ਫੋਲੋ ਕਰੋ। ਸੋ ਪ੍ਰਭੂ ਤੁਹਾਨੂੰ ਸਾਰਿਆਂ ਨੂੰ ਆਸ਼ੀਸ਼ ਤੇ ਬਰਕਤ ਦੇਵੇ। ਜੈ ਮਸੀਹ ਦੀ। God bless you.